ਟੱਲ ਗੁਰ ਸੇਵਿਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਹ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਮੂਰ ਅਰ ਸੋਹ ਕੁਰ ਸੋਹ ਝਟੀ ਆ ਤੂ ਦੁੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਟਿਆ ਸੋਹੀ ਆ ਸਬਨਾ ਦਾ ਵੇਸਾਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਟਿਆ ਸੋਹੀਐ ਸਭਨਾ ਦਾ ਵੇਸਾਹ ਸਤ ਪਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾ ਪਾਨੀ ਪੱਖਾ ਪੀ ਸੋ ਸੰਤ ਆਗਾ ਗਣ ਗੋਬਿੰਦ ਜਸ ਗਾਈ ਸਾ ਸਾਸੇ ਮਨ ਨਾਮ ਸਮਾਰਾਈ ਇਹ ਬਿਸਰਾਮ ਨਿਦਪਾਈ ਪਾਨੀ ਖਾਪੀ ਸੋ ਸੰਤ ਅਗਾ ਗੁਣ ਗੋਵਿੰਦ ਜਸ ਗਾਈ ਸਾ ਸ ਸ ਮਾਨ ਨਾਮ ਸੁਮਾਰਾ ਹੋ ਬਿਸਰਾਮ ਨਿਦ ਪਾਈ ਤੋਮ ਕਰਹੁ ਦਇਆ ਮੇਰੇ ਸਾਈ ਅਸੀ ਮੱਤ ਦਿਜਾ ਮੇ ठाकुर सदा सदा ਤੋਦ ਧਿਆਈ ਰਹਾ ਤੁਮਰੇ ਕਿਰਪਾ ਤੇ ਸ਼ੂਟ ਬਿਨਸ ਜਾਏ ਪਰਮਾਈ ਅਨਦ ਰੂਪ ਰਵੇ ਉਹਬ ਮਦ ਜੱਤ ਕੱਤ ਪਿਖੋ ਦਾਈ ਤੁਮ ਦਇਆਲ ਕਿਰਪਾਲ ਕਿਰਪਾ ਨਿਦ ਪਤਿਤ ਪਾਵਨ ਗੋਸਾਈ ਕੋਟੇ ਸੁਖ ਆਨੰਦ ਰਾਜ ਪਾਏ मुख ते निमख जाप ताप भगत ਨਾਮ ਜਪਤ ਤ੍ਰਿਸਨਾ ਸਭ 부ਜੀ ਹੈ ਨਾਨਕ ਤ੍ਰਿਪਤੇ ਅਗਾਈ ਜਪ ਤਾਪ ਭਗਤ ਸਪੂਰੀ ਜੋ ਪ੍ਰਭ ਕਾ ਮਾਨੇ ਪਾਈ ਨਾਮ ਜਪਤ ਤ੍ਰਿਸਨਾ ਸਭ ਬੂਜੀ ਹਾ ਨਾਨਕ ਤ੍ਰਿਪਤ ਆਗਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਸਾਹਿਬ ਮਹੱਲਾ ਪੰਜਵਾਂ ਪਾਨੀ ਪੱਖਾ ਪੀਸੋ ਸੰਤ ਆਗਾ ਗੋਣ ਗੋਵਿੰਦ ਜਸ ਗਾਈ ਸਾਸੇ ਸਾਸ ਮਨ ਨਾਮੁ ਸਮਾਰੈ ਇਹੋ ਬਿਸਰਾਮ ਨਿੱਧ ਪਾਈ